ਸਮੇਂ 'ਚ ਐਸੀ ਤਬਦੀਲੀ ਆਉਂਦੀ ਹੈ, ਕਈ ਵਾਰੀ ਕਦੇ ਕੱਖ ਤੋਂ ਬੰਦਾ ਲੱਖ ਬਣ ਜਾਂਦਾ, ਕਦੇ ਲੱਖ ਤੋਂ ਕੱਖ ਬਣ ਜਾਂਦਾ ਹੈ। ਬੱਚੀ ਉਸ ਸਮੇਂ ਛੋਟੀ ਸੀ, ਦੋ ਢਾਈ ਸਾਲ ਦੀ, ਜਦੋਂ ਬੱਚੀ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਆਵਾਜ਼ ਤੱਕ ਚਲੀ ਜਾਂਦੀ ਹੈ ਬੱਚੀ ਦੀ। ਪਰ ਜਦੋਂ ਬੱਚੀ ਜਵਾਨ ਹੁੰਦੀ ਹੈ, ਉਹ ਬੱਚੀ ਆਪਣੀ ਮਾਂ ਨਾਲ ਬੁਟੀਕ ਦੇ ਵਿੱਚ ਪੂਰਾ ਹੱਥ ਵਟਾਉਂਦੀ ਹੈ।
ਉਹਦੇ ਨਾਲ ਖੇਡਦੀ ਖੇਡਦੀ ਉਹ ਇੱਕਦਮ ਕੁਰਸੀ ਤੋਂ ਮੂਹਰੇ ਗਿਰ ਗਈ। ਕੜਾਹੀ ਦੇ ਵਿੱਚ ਕੈਮੀਕਲ ਉਬਲਦਾ ਸੀ, ਉਹ ਗਰਮ ਗਰਮ ਇਹਦੇ ਉੱਤੇ ਪੈ ਗਿਆ। ਉਹ ਸੀਨ ਇਹੋ ਜਿਹਾ ਸਖਤ ਸੀ, ਬਹੁਤ ਜ਼ਿਆਦਾ। ਮੁੰਡੇ ਚੱਕ ਚੱਕ ਕੇ ਲੈ ਗਏ, ਭੱਜ ਗਏ ਹੋਸਪਿਟਲ। ਤੁਸੀਂ ਢਾਈ ਸਾਲ ਦੀ ਸੀ ਜਦ ਇਹ ਜਲੀ ਆ, ਢਾਈ ਸਾਲ ਤੋਂ ਬਾਅਦ ਤਿੰਨ ਕੁ ਸਾਲ ਦੀ ਹੋਈ ਹੈ ਇਹ, ਸਾਢੇ ਤਿੰਨ ਸਾਲ ਤੱਕ ਤਾਂ ਇਹਦਾ ਜ਼ਖਮ ਰਿਹਾ। ਇਹਦਾ ਬਾਪ ਜਦ ਚਲੇ ਗਏ ਸੀ ਜਦ ਅਜੇ ਜ਼ਖਮ ਹੈ ਸੀ। ਛੇਵੀਂ ਸੱਤਵੀਂ ਦੀ ਇਹ ਮੇਰੇ ਨਾਲ ਕੰਮ ਕਰਦੀ ਹੈ, ਥੋੜ੍ਹਾ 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 ਥੋੜ੍ਹਾ। ਇਸ ਤਰ੍ਹਾਂ ਰੋਂਦੀ ਸੀ, ਤਕਲੀਫ ਕੱਟਦੀ ਸੀ, ਉਹਨੂੰ ਦੇਖਣਾ ਬਹੁਤ ਔਖਾ ਹੋ ਜਾਂਦਾ ਸੀ।
ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਅਕਸਰ ਕਈਆਂ ਲੋਕਾਂ ਲਈ ਸਮਾਂ ਬਹੁਤ ਕੁਝ ਲੈ ਕੇ ਆਉਂਦਾ। ਕਈ ਵਾਰੀ ਸਮੇਂ 'ਚ ਐਸੀ ਤਬਦੀਲੀ ਆਉਂਦੀ ਹੈ, ਕਈ ਵਾਰੀ ਕਦੇ ਕੱਖ ਤੋਂ ਬੰਦਾ ਲੱਖ ਬਣ ਜਾਂਦਾ, ਕਦੇ ਲੱਖ ਤੋਂ ਕੱਖ ਬਣ ਜਾਂਦਾ। ਇਹ ਕਿਹਾ ਜਾਂਦਾ ਦਿਨ ਉਹ ਨਾ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ। ਪਰ ਕਈ ਲੋਕਾਂ ਲਈ ਜਿਹੜਾ ਸਮਾਂ ਹੈ, ਸਮਾਂ ਬਿਲਕੁਲ ਰੁਕ ਜਾਂਦਾ ਹੈ, ਕਿਉਂਕਿ ਉਹਨਾਂ ਦਾ ਜੀਵਨ ਜੋ ਪਹਿਲਾਂ ਸੀਗਾ ਅੱਜ ਵੀ ਉਹ ਜੀਵਨ ਰਹਿੰਦਾ। ਇੱਕ ਕਹਾਣੀ, ਇੱਕ ਸਟੋਰੀ ਉਸ ਬੱਚੀ ਦੀ ਤੁਹਾਨੂੰ ਦੱਸਣ ਜਾ ਰਹੇ ਹਾਂ, ਸਾਂਝੀ ਕਰਨ ਜਾ ਰਹੇ ਹਾਂ। ਬੱਚੀ ਉਸ ਸਮੇਂ ਛੋਟੀ ਸੀ, ਦੋ ਢਾਈ ਸਾਲ ਦੀ, ਜਦੋਂ ਬੱਚੀ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ, ਬੱਚੀ ਦੇ ਉੱਪਰ ਕੈਮੀਕਲ ਪੈ ਜਾਂਦਾ ਹੈ, ਤਾਂ ਬੱਚੀ ਬਰਨ ਹੋ ਜਾਂਦੀ ਹੈ, ਜਲ ਜਾਂਦੀ ਹੈ, ਆਵਾਜ਼ ਤੱਕ ਚਲੀ ਜਾਂਦੀ ਹੈ ਬੱਚੀ ਦੀ। ਪਰ ਜਦੋਂ ਬੱਚੀ ਜਵਾਨ ਹੁੰਦੀ ਹੈ, ਉਹ ਬੱਚੀ ਆਪਣੀ ਮਾਂ ਨਾਲ ਬੁਟੀਕ ਦੇ ਵਿੱਚ ਪੂਰਾ ਹੱਥ ਵਟਾਉਂਦੀ ਹੈ, ਕੰਮ ਵਧੀਆ ਕਰ ਸਕਦੀ ਹੈ। ਤਾਂ ਤਸਵੀਰਾਂ ਤੁਹਾਨੂੰ ਪਹਿਲੇ ਦਿਖਾ ਦੇਵਾਂਗੇ। ਇਹ ਉਹ ਬੱਚੀ ਹੈ ਜਿਹਦੀ ਮੈਂ ਜ਼ਿਕਰ ਕਰ ਰਿਹਾ। ਇੱਕ ਹਾਦਸੇ ਦੌਰਾਨ ਬੱਚੀ ਦੀ ਆਵਾਜ਼ ਚਲੇ ਜਾਂਦੀ ਹੈ, ਕੈਮੀਕਲ ਪੈ ਜਾਂਦਾ। ਦੋ ਢਾਈ ਸਾਲ ਦੀ ਸੀ ਬੱਚੀ ਉਦੋਂ। ਤਾਂ ਆਪਾਂ ਗੱਲ ਕਰਾਂਗੇ ਬੱਚੀ ਦੀ ਮਾਤਾ ਨਾਲ ਕਿ ਕਿੱਦਾਂ ਇਹ ਹਾਦਸਾ ਵਾਪਰਦਾ ਤੇ ਹੁਣ ਕੀ ਕੀ ਔਕੜਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਆਪਾਂ ਦੇਖ ਰਹੇ ਸੀਗੇ ਤੁਹਾਡੀ ਬੇਟੀ ਦੀ, ਕਿੱਦਾਂ ਇਹ ਹਾਦਸਾ ਵਾਪਰ ਜਾਂਦਾ?
ਹਾਂਜੀ, ਬਸ ਜੀ ਕੰਮ ਕਰਦਾ ਸੀ ਮੁੰਡਾ, ਉਹਨੇ ਗੇਟ ਬੰਦ ਕਰਨ ਲੱਗਿਆ, ਚੱਕ ਕੇ ਲਿਆ ਕੇ ਕੁਰਸੀ 'ਤੇ ਬਿਠਾ ਲਈ। ਉਹਦੇ ਨਾਲ ਖੇਡਦੀ ਖੇਡਦੀ ਉਹ ਇੱਕਦਮ ਕੁਰਸੀ ਤੋਂ ਮੂਹਰੇ ਗਿਰ ਗਈ। ਕੜਾਹੀ ਦੇ ਵਿੱਚ ਕੈਮੀਕਲ ਉਬਲਦਾ ਸੀ, ਉਹ ਗਰਮ ਗਰਮ ਇਹਦੇ ਉੱਤੇ ਪੈ ਗਿਆ। ਉਹ ਸੀਨ ਇਹੋ ਜਿਹਾ ਸਖਤ ਸੀ, ਬਹੁਤ ਜ਼ਿਆਦਾ। ਮੁੰਡੇ ਚੱਕ ਚੱਕ ਕੇ ਲੈ ਗਏ, ਭੱਜ ਗਏ ਹੋਸਪਿਟਲ। ਸਰਕਾਰੀ 'ਚ ਦਾਖਲ ਕਰਾਈ ਆਪਾਂ ਨੇ। ਫਿਰ ਉਹ ਤੋਂ ਬਾਅਦ ਇਹਨੂੰ ਫਿਰ ਕਹਿਣ ਲੱਗ ਗਏ ਵੀ ਪਟਿਆਲੇ ਭੇਜ ਦਿੰਦੇ ਹਾਂ। ਫਿਰ ਕਈ ਐਮ ਸੀ ਆ ਕੇ ਸਾਰੇ ਕਹਿਣ ਲੱਗ ਗਏ ਵੀ ਇਹ ਇਕੱਲੀ ਜਾਣੀ ਕਿੱਥੇ ਫਿਰੂਗੀ ਭੱਜੀ ਲਈ, ਛੋਟੀ ਬੱਚੀ ਆ, ਬੱਚਿਆਂ ਨੂੰ ਦੇਖੂਗੀ ਕਿ ਇੱਥੇ ਨੂੰ ਆਓ। ਫਿਰ ਆਪਾਂ ਇੱਥੇ ਹੀ ਜਾਣੀ ਸਰਕਾਰੀ ਦੇ ਵਿੱਚ ਤਿੰਨ ਮਹੀਨੇ ਰੱਖੀ ਹੈ। ਤਿੰਨ ਮਹੀਨੇ ਬਾਅਦ ਫਿਰ ਮੈਂ ਇਹਨੂੰ ਘਰ ਲੈ ਕੇ ਗਈ।
ਘਰ ਹੌਲੀ ਹੌਲੀ ਇਹਦੇ ਡੇਢ ਸਾਲ ਮਗਰੋਂ ਜ਼ਖਮ ਬੰਦ ਹੋਏ ਨੇ। ਡੇਢ ਸਾਲ ਅਸੀਂ ਐ ਨੰਗੀ ਲੈ ਕੇ ਫਿਰੀ ਜਾਂਦੇ।
ਹੂੰ
ਮੇਰੇ ਮੰਮੀ ਨਾਲ ਸੀ, ਸੱਸ ਮੇਰੀ,
ਹੂੰ ਅੱਛਾ।
ਉਹ ਨਾਲ ਫਿਰਦੇ ਰਹੇ। ਫਿਰ ਰਾਤ ਨੂੰ ਅਸੀਂ ਲੈ ਲੈ ਕੇ ਫਿਰਨਾ, ਗੋਦੀ ਚੱਕੀ।
ਹੂੰ ਹੂੰ
ਬਸ ਇਸ ਕਰਕੇ ਇਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਕਈ ਵਾਰੀ ਘਰ ਲਿਆਉਣੀ, ਕਈ ਵਾਰੀ ਫਿਰ ਹੋਸਪਿਟਲ ਲੈ ਜਾਣੀ ਅਸੀਂ।
ਹੂੰ
ਯਾਨੀ ਵਧੀਆ ਹੈਲਪ ਹੋਸਪਿਟਲ ਵਾਲਿਆਂ ਨੇ ਵੀ ਕਰੀ ਹੈ। ਦਵਾਈਆਂ ਦਵੂਈਆਂ ਸਾਰੀਆਂ ਫਰੀ ਦਿੱਤੀਆਂ, ਜਦ ਦੇ ਟਾਈਮ 'ਚ ਵੀ ਫਰੀ ਦਿੱਤੀਆਂ ਨੇ। ਕਈ ਬੰਦਿਆਂ ਦਾ ਪ੍ਰਭਾਵ ਨਾਲ ਜ਼ੋਰ ਪਿਆ ਬਹੁਤ ਵੀ ਦਵਾਈਆਂ ਬੱਚੀ ਨੂੰ ਫਰੀ ਦਿੱਤੀਆਂ ਜਾਣ।
ਹੂੰ ਹੂੰ
ਬਸ ਤਕਲੀਫ ਕੱਟਦੀ ਕੱਟਦੀ ਨੂੰ ਇਹ ਇੰਨਾ ਟਾਈਮ ਆ ਗਿਆ। ਅੱਜ ਦੇਖੋ ਕਿੰਨੀ ਉਮਰ ਹੋ ਗਈ, ਇਕਾਨਵੇਂ ਦਾ ਜਨਮ ਹੈ ਇਹਦਾ।
ਹੂੰ ਕਿੰਨੇ ਸਾਲ ਦੀ ਹੋ ਗਈ?
ਇਕਾਨਵੇਂ ਦਾ ਲਾ ਲਓ ਤੁਸੀਂ, ਤੀਹ ਬੱਤੀ ਸਾਲ ਦੀ ਹੋ ਗਈ
ਤੀਹ ਬੱਤੀ ਸਾਲ ਦੀ।
ਵੀ ਜਦ ਹੀ ਤਕਲੀਫ ਕੱਟਦੇ ਆ, ਤਕਲੀਫ 'ਚ ਹੀ ਆ ਅਜੇ ਵੀ।
ਹੂੰ
ਇੰਨੀ ਕਲਪਨਾ ਕਰਦੀ ਹੈ ਘਰ ਦੀ ਵੀ, ਆਪਦੀ ਵੀ। ਦੇਖੋ ਦੱਸੋ ਹੁਣ ਵੀ ਇਹਦਾ ਕੋਈ ਹੱਲ ਹੋ ਜਵੇ ਜੇ।
ਕਿੰਨਾ ਕੁ ਮੁਸ਼ਕਿਲ ਹੋਇਆ ਜਦੋਂ ਇਹ ਹਾਦਸਾ ਵਾਪਰਿਆ ਸੀਗਾ, ਉਦੋਂ ਲੈ ਕੇ, ਜਿੱਦਾਂ ਦੱਸਿਆ ਕਿ ਛੋਟੀ ਜਿਹੀ ਸੀ ਉਸ ਸਮੇਂ, ਤੇ ਹੁਣ ਤੱਕ ਕਿੰਨੀਆਂ ਕੁ ਔਕੜਾਂ ਦਾ ਸਾਹਮਣਾ ਕਰਨਾ ਪੈ ਗਿਆ?
ਬਹੁਤ ਛੋਟੀ ਸੀ। ਔਕੜਾਂ ਹੀ ਆ ਰਹੀਆਂ ਨੇ। ਦੇਖੋ ਤੁਸੀਂ, ਢਾਈ ਸਾਲ ਦੀ ਸੀ ਜਦ ਇਹ ਜਲੀ ਆ, ਢਾਈ ਸਾਲ ਤੋਂ ਬਾਅਦ ਤਿੰਨ ਕੁ ਸਾਲ ਦੀ ਹੋਈ ਹੈ ਇਹ। ਸਾਢੇ ਤਿੰਨ ਸਾਲ ਤੱਕ ਤਾਂ ਇਹਦਾ ਜ਼ਖਮ ਰਿਹਾ। ਇਹਦਾ ਬਾਪ ਜਦ ਚਲੇ ਗਏ ਸੀ ਜਦ ਅਜੇ ਜ਼ਖਮ ਹੈ ਸੀ, ਛੋਟੇ ਛੋਟੇ ਦਿਲ 'ਤੇ ਜ਼ਖਮ ਹੈਗੇ ਸੀ ਇਹਦੇ, ਵੀ ਆਹ ਚੀਜ਼ ਸਾਰੀ ਇਹਦੀ ਜਲੀ ਹੋਈ ਹੈ।
ਅੱਛਾ। ਹੂੰ ਹੂੰ
ਵੀ ਉਦੋਂ ਬਾਅਦ ਫਿਰ ਦੇਖੋ ਵੀ ਇਕੱਲੀ ਉਹ ਸਾਹਮਣਾ ਕਰਦੀ ਆਈ ਹੈ। ਛੇਵੀਂ ਸੱਤਵੀਂ ਦੀ ਇਹ ਮੇਰੇ ਨਾਲ ਕੰਮ ਕਰਦੀ ਹੈ, ਥੋੜ੍ਹਾ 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 ਜਦ ਹੀ ਕੰਮ ਲੱਗੀ ਹੋਈ ਹੈ।
ਜਿਹੜੇ ਇਹਨਾਂ ਦੇ ਤੁਸੀਂ ਦੱਸ ਰਹੇ ਹੋ ਕਿ ਪਿਤਾ ਚਲੇ ਗਏ ਸੀ, ਉਹ ਕੀ ਵਜ੍ਹਾ ਕੀ ਰਹੀ ਹੈ, ਕਿਉਂ ਚਲੇ ਗਏ?
ਇਹ ਝੱਲ ਨਹੀਂ ਸੀ ਸਕਦਾ, ਜਿਸ ਤਰ੍ਹਾਂ ਰੋਂਦੀ ਸੀ, ਤਕਲੀਫ ਕੱਟਦੀ ਸੀ, ਉਹਨੂੰ ਦੇਖਣਾ ਬਹੁਤ ਔਖਾ ਹੋ ਜਾਂਦਾ ਸੀ। ਕਿਤੇ ਦਾਰੂ ਪੀ ਕੇ ਆਉਣਾ ਤਾਂ ਗੋਦੀ ਚੱਕਣੀ। ਕਹਿੰਦਾ ਵੀ ਮੈਂ ਆਪਣੀ ਕੁੜੀ ਦੀ ਜ਼ਿੰਦਗੀ ਖਰਾਬ ਕਰਤੀ, ਵੀ ਮੇਰੇ ਕੰਮ 'ਚ ਇਹਦਾ ਇੰਨਾ ਨੁਕਸਾਨ ਹੋ ਗਿਆ। ਬਹੁਤ ਸਾਫ ਸੁਥਰੀ ਸੋਹਣੀ ਬਹੁਤ ਸੀ, ਫਿਰ ਦੇਖ ਨਹੀਂ ਸੀ ਸਕਦਾ, ਦੁੱਖ ਕਿਸੇ ਦਾ ਨਹੀਂ ਸੀ ਦੇਖ ਸਕਦਾ ਹੈਗਾ।
ਹੂੰ ਹੂੰ
ਫਿਰ ਆਪਣਾ ਹੀ ਹੁਣ ਰੱਬ ਜਾਣੇ ਹੁਣ ਉਹਦੇ ਨਾਲ ਕੀ ਭਾਣਾ ਬੀਤਿਆ ਕੀ ਨਹੀਂ, ਇਹ ਆਪਾਂ ਨੂੰ ਕੋਈ ਪਤਾ ਨਹੀਂ,
ਹੂੰ ਅੱਜ ਤੱਕ ਕੁਝ ਨਹੀਂ ਪਤਾ ਕਿੱਥੇ ਨੇ।
ਕੁਛ ਵੀ ਨਹੀਂ ਪਤਾ। ਲੋਕਾਂ ਦੀ ਹਵਾ ਨਾ ਕੋਈ ਸਾਨੂੰ ਕਿਤੇ ਬੰਬੇ ਭੇਜ ਦਿੰਦੇ ਸੀ, ਕੋਈ ਰਾਜਪੁਰੇ ਭੇਜ ਦਿੰਦੇ ਸੀ ਵੀ ਉੱਥੇ ਦੇਖ ਲਓ, ਇੱਥੇ ਦੇਖ ਲਓ। ਬਥੇਰੇ ਰਿਸ਼ਤੇਦਾਰ ਵੀ ਭੱਜੇ ਨੱਠੇ ਨੇ, ਪਰ ਕਿਤੇ ਕੁਛ ਮਿਲਿਆ ਹੀ ਨਹੀਂ।
ਹੂੰ
ਕਿਤੇ ਵਿੱਚ ਖਰਾਬੀ ਉਹ ਕੀਤੀ ਆ ਸਾਹਮਣੇ ਜੋ ਘਰੋਂ ਚੋਂ ਗਿਆ।
ਹੂੰ
ਛੇ ਮਹੀਨੇ ਦਾ ਸੀ, ਗੌਰ ਹੀ ਨਹੀਂ ਕੀਤੀ ਵੀ ਆ ਜਾਊਗਾ, ਵੀ ਉਹਦਾ ਮਨ ਕੋਈ ਸ਼ਾਂਤ ਹੋ ਜਾਊਗਾ, ਆ ਜਾਊਗਾ, ਪਰ ਨਹੀਂ।
ਹੂੰ
ਫਿਰ ਐਪਲੀਕੇਸ਼ਨ ਵੀ ਲਿਖਾਈ ਥਾਣੇ ਦੇ ਵਿੱਚ, ਵੀ ਲੋਕ ਕਹਿੰਦੇ ਸੀ ਵੀ ਜਿਵੇਂ ਦਾਰੂ ਪੀਣ ਲੱਗ ਗਿਆ, ਵੀ ਕੋਈ ਇਹਦੇ ਗਲ ਨਾ ਕੁਛ ਪਾ ਦੇਵੇ, ਸਾਰੇ ਬੰਨੇ ਜਾਓਗੇ।
ਹੂੰ ਹੂੰ
ਸਹੁਰਾ ਸਾਹਿਬ ਮੇਰੇ ਵੈਸ਼ਨੂੰ ਸੀ, ਉਹ ਕੁਛ ਨਹੀਂ ਸੀ ਖਾਂਦੇ ਪੀਂਦੇ।
ਬਹੁਤ ਔਕੜਾਂ ਦਾ ਸਾਹਮਣਾ ਕੀਤਾ ਤੁਸੀਂ।
ਬਹੁਤ ਤਕਲੀਫ ਕੱਟੀ ਹੈ।
ਹੂੰ
ਪਰ ਸੱਤਵੀਂ ਦੀ ਫਿਰ ਇਹ ਮੇਰੇ ਨਾਲ ਕੰਮ ਕਰਦੀ ਹੈ। ਸੱਤਵੀਂ ਕਲਾਸ ਦੇ ਵਿੱਚੋਂ ਆ ਜਾਣਾ ਦਾਦੀ ਦੇ ਨਾਲ, ਆ ਕੇ ਕੰਮ ਕਰਨਾ ਮੇਰੇ ਨਾਲ, ਵੀ ਮੰਮੀ ਮੇਰੀ ਇਕੱਲੀ ਕੰਮ ਕਰਦੀ ਹੈ। ਕੰਮ ਮੈਂ ਪਹਿਲਾਂ ਤੋਂ ਹੀ ਇਕੱਲੀ ਨੇ ਕੀਤਾ, ਹੁਣ ਮੇਰੇ ਨਾਲ ਇਹਦਾ ਸਾਥ ਹੈਗਾ।
ਬਿਨਾਂ ਪਤੀ ਦੇ ਸਹਾਰੇ ਤੋਂ ਤੁਸੀਂ ਸਾਰਾ ਆਪਣਾ ਇਹ ਜੀਵਨ ਕੱਟਿਆ।
ਇੱਕ ਬੱਚੇ ਦਾ ਬਹੁਤ ਜ਼ਿਆਦਾ। ਇੱਕ ਬੱਚੇ 'ਤੇ ਵੀ ਕੇਸ ਪੈ ਗਿਆ ਸੀ ਗਿੰਨੀ 'ਤੇ, ਉਹਦਾ ਵੀ ਇਕੱਲੀ ਦੀ ਹੈ।
ਤੇ ਹੁਣ ਕਿਹੜੇ ਕਿਹੜੇ ਕੰਮ ਬ- ਅ, ਮਤਲਬ ਕਿ ਕਰ ਸਕਦੀ ਹੈ? ਬੁਟੀਕ ਦੇ ਸਾਰੇ ਸ- ਅ, ਸਿਉਣਾ ਵਗੈਰਾ ਸਾਰਾ?
ਬੁਟੀਕ ਦਾ ਵੀ ਕਰਦੀ ਆ, ਪਾਰਲਰ ਦਾ ਵੀ ਕਰੀ ਜਾਂਦੀ ਆ, ਕੰਮ ਸਾਰੇ ਕਰੀ ਜਾਂਦੀ ਆ। ਜਿਹੜਾ ਕੋਈ ਭੈਣ ਭਾਈ ਕਹਿੰਦਾ ਮੇਰਾ ਆਹ ਕਰਦੇ, ਉਹਦਾ ਕਰੇ ਆਉਣਾ ਨੇ।
ਹੂੰ।
ਕੋਈ ਐ ਨਹੀਂ ਕਿਸੇ ਨੂੰ ਜਵਾਬ ਨਹੀਂ ਦੇਣਾ, ਸਾਰਾ ਵਧੀਆ ਕੰਮ ਕਰਦੀ ਹੈ। ਬਾਕੀ ਦੇਖੋ ਵੀ ਜੇ ਇਹਦਾ ਮਾੜਾ ਮੋਟਾ ਤੁਸੀਂ ਕਹਿ ਸੁਣ ਕੇ ਕਹਾ ਕੇ ਇਹਦਾ ਕੋਈ ਹੀਲਾ ਬਣ ਜਾਵੇ। ਅੱਜ ਤਾਂ ਮੈਂ ਬੈਠੀ ਹਾਂ, ਕੱਲ੍ਹ ਨੂੰ ਕੁਛ ਮੇਰੇ ਨਾਲ ਕੋਈ ਇਹੋ ਜਿਹੀ ਗੱਲ ਹੋ ਜਾਵੇ, ਫਿਰ ਇਹਦਾ ਕੋਈ ਹੋਣਾ ਚਾਹੀਦਾ।
ਪੜ੍ਹੀ ਲਿਖੀ ਹੈਗੀ ਹੈ? ਕਿੰਨਾ ਕੁ ਪੜ੍ਹੀ ਹੋਈ ਹੈ?
ਪਲੱਸ ਟੂ ਕੀਤੀ ਹੋਈ ਹੈ। ਹਾਂ, ਕੰਪਿਊਟਰ ਦਾ ਕੋਰਸ ਕੀਤਾ ਹੋਇਆ, ਪਲੱਸ ਟੂ ਕੀਤੀ ਹੋਈ ਹੈ।
ਹੂੰ। ਸਮਝਦੀ ਹੈ ਸਾਰੀ ਗੱਲਬਾਤ?
ਸਾਰੀ ਗੱਲ ਸਮਝਦੀ ਹੈ।
ਬੁਲਾਉਣ ਦੀ ਕੋਸ਼ਿਸ਼ ਕਰੀਏ ਜੇ ਹੁਣ ਆਪਾਂ ਕੁਛ ਇਹਨੂੰ ਪੁੱਛੀਏ, ਸਮਝਦੀ ਹੈ ਗੱਲ?
ਹਾਂਜੀ, ਸਾਰਾ ਬੋਲਦੀ ਹੈ, ਸਮਝਦੀ ਹੈ, ਇਹੀ ਕਰਦੀ ਹੈ। ਪੀਤੇ ਪੂਰਾ ਗੱਲ
ਮੈਰਿਜ ਵਗੈਰਾ ਦਾ ਸੋਚਿਆ ਕੁਛ?
ਮੈਰਿਜ ਮੰਨਦੀ ਨਹੀਂ, ਵਿਆਹ ਕਰਾਉਣਾ ਮੰਨਦੀ ਨਹੀਂ, ਡਰਦੀ ਹੈ, ਡਰ ਹੈ ਇਹਦੇ ਮਨ ਦੇ ਵਿੱਚ ਵੀ ਮੈਨੂੰ ਹੁਣ ਆਪਣੇ
ਮੰਮਾ ਹੁਣ ਤਾਂ ਹੈਗੇ ਨੇ। ਹਾਂ।
ਮੰਮੀ ਇਕੱਲੀ ਨੂੰ ਛੱਡਣਾ ਨਹੀਂ। ਮੰਮੀ ਤਾਂ ਇਕੱਲੀ ਹੋਈ ਆ ਹੁਣ, ਮੰਮੀ ਨੂੰ ਕੁਛ ਹੋ ਗਿਆ, ਮੰਮੀ ਫਿਰ ਵੀ ਤਾਂ ਇਕੱਲੀ ਰਹਿ ਜਾਏਂਗੀ ਤੂੰ।
ਖੁ- ਖੁਸ਼ ਅ, ਖੁਸ਼ ਹੋ ਕੰਮ ਤੇ? ਚੰਗਾ ਲੱਗਦਾ ਕੰਮ ਕਰਨਾ? ਪਰਮਾਤਮਾ ਨਾਲ ਕੋਈ ਗਿਲਾ ਪਰਮਾਤਮਾ ਨਾਲ ਕੋਈ ਗਿਲਾ ਸ਼ਿਕਵਾ ਹੋਵੇ ਰੱਬ ਨਾਲ?
ਬਸ ਜੋ ਕਰਦਾ ਵਧੀਆ ਕੀਤੀ ਸਮਝ ਉਹਦੀ ਮੌਜ।
ਮੇਰੇ ਖਿਆਲ 'ਚ ਆਪਾਂ ਜਦੋਂ ਵੀਡੀਓ ਚੱਲੂਗੀ ਟੀਵੀ ਤੇ, ਟੈਲੀਕਾਸਟ ਹੋਏਗੀ, ਕਾਫੀ ਲੋਕ ਮਦਦ ਲਈ ਵੀ ਆ ਜਾਂਦੇ ਨੇ, ਹਨਾ?
ਹਾਂ, ਮਦ
ਤੇ ਕੋਈ ਮੈਂ ਇਹ ਕਹਿੰਦਾ ਵੀ ਕਦੇ ਨਾ ਕਦੇ ਆਪਣੇ ਜੀਵਨ ਸਾਥੀ ਦੀ ਵੀ ਤਾਂ ਜ਼ਰੂਰਤ ਹੋਊਗੀ ਕਦੇ ਨਾ ਕਦੇ। ਮੰਮੀ ਵੀ ਹੈ ਹੁਣ ਤੁਹਾਡੇ, ਚਲੋ ਨਾਲ ਤੁਹਾਡੀ ਹੈਲਪ ਲਈ ਹੈਗੇ ਨੇ।
ਇੱਥੇ ਵਧੀਆ
ਇ- ਇੱਥੇ ਠੀਕ ਹੈ।
ਸਾਰੇ ਭੈਣਾਂ ਭਾਈਆਂ ਦਾ ਸਾਥ ਵਧੀਆ, ਪਿਆਰ ਮਿਲਦਾ ਇਹਨੂੰ। ਹੁਣ ਜਿਹੜਾ ਕੋਈ ਦੁੱਖ ਕੱਟ ਕੇ ਆਇਆ ਹੋਇਆ, ਉਹ ਤਾਂ ਇਹੀ ਕਹਿੰਦਾ ਵੀ ਠੀਕ ਹੈ, ਤੁਹਾਡੇ ਕੋਲ ਹੈ। ਬਥੇਰਾ ਪਿਆਰ ਦਿੰਦੇ ਨੇ ਸਾਰੇ ਭੈਣ ਭਾਈ, ਰਿਸ਼ਤੇਦਾਰ ਵੀ। ਉਹਨਾਂ ਨੇ ਕਦ ਆਉਣਾ ਚੱਲ ਕੇ ਇੱਥੇ, ਜਾਣੀ ਸਾਰਿਆਂ ਨਾਲ ਘੁਲੀ ਮਿਲੀ ਹੋਈ ਹੈ, ਕੋਈ ਤਕਲੀਫ ਨਹੀਂ ਇਹਨੂੰ, ਕੋਈ ਦੁੱਖ ਨਹੀਂ। ਦੁੱਖ ਦੇਖਦੀ ਹੈ ਤਾਂ ਬਹੁਤ ਭਾਰੀ ਲੱਗਦਾ ਵੀ ਕਿਉਂ ਵਿਆਹੁੰਦੇ ਹੋ ਕੁੜੀਆਂ ਨੂੰ।
ਹੁਣ ਇਹਦੇ ਮਾਸੀ ਦੀ ਕੁੜੀ ਹੈ ਇੱਕ, ਉਹ ਵੀ ਇੱਕ ਨੇ ਇੰਨੀ ਤਕਲੀਫ ਦੇ ਵਿੱਚ ਆਈ ਹੈ।
ਸਾਰਿਆਂ ਨਾਲ ਤਾਂ ਨਹੀਂ ਇਹ ਚੀਜ਼ ਹੋ ਸਕਦੀ।
ਇਹ ਹੁੰਦੀ ਤਾਂ ਨਹੀਂ, ਆਪਾਂ ਸਮਝਦੇ ਹਾਂ ਨਾ, ਇਹ ਨਹੀਂ ਨਾ ਸਮਝਦੀ। ਇਹ ਕਹਿੰਦੀ ਆ ਵੀ ਕੀ ਦੁੱਖ ਹੈ, ਦੁੱਖ ਮਾਂ ਮੇਰੀ ਕੱਟਦੀ ਫਿਰਦੀ ਹੈ, ਦੁੱਖ ਮੈਂ ਕੱਟੂਗੀ, ਫਿਰ ਕੀ ਕਰੂੰਗੀ ਮੈਂ, ਫਿਰ ਕੋਈ ਸਾਂਭਣਾ ਵੀ ਨਹੀਂ ਕਿਸੇ ਨੇ।
ਅੱਛਾ, ਬੁਟੀਕ ਚਲਾਉਂਦੇ ਨੂੰ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ? ਦੋਨਾਂ ਤੁਹਾਡੀ ਹੈਲਪ ਕਿੰਨੇ ਕੁ ਸਾਲਾਂ ਤੋਂ ਕਰਾ ਰਹੇ?
ਇਹ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੀ, ਜੱਦੀ ਨਾਲ ਲੱਗੀ ਹੋਈ ਹੈ। ਬੁਟੀਕ ਤਾਂ ਮੈਂ ਪਹਿਲਾਂ ਤੋਂ ਹੀ ਪੁੱਤ ਕੰਮ ਕੀਤਾ। ਤੁਸੀਂ ਲਾ ਲਓ ਹਿਸਾਬ ਹੁਣ ਵੀ ਕੰਮ ਤਾਂ ਬੰਦਿਆਂ ਨਾਲੋਂ ਵੀ ਵੱਧ ਕੀਤਾ। ਬੰਦਾ ਥੱਕ ਜਾਂਦਾ ਸੀ ਪਰ ਮੈਂ ਥੱਕਦੀ ਨਹੀਂ ਸੀ, ਕਿਉਂ ਮੈਨੂੰ ਜ਼ਰੂਰਤਾਂ ਸੀ, ਮਜਬੂਰੀ ਕੰਮ ਕਰਵਾਉਂਦੀ ਹੈ।
ਠੀਕ ਹੈ ਇੱਥੇ ਕੰਮ?
ਇੱਥੇ ਬਹੁਤ ਵਧੀਆ ਕੰਮ। ਹੂੰ।
ਅੱਛਾ ਪ੍ਰੀਤ, ਸਪੋਜ਼ ਜੇ ਮੁੱਖ ਮੰਤਰੀ ਸਾਹਿਬ ਤੱਕ ਇਹ ਵੀਡੀਓ ਪਹੁੰਚ ਜਾਂਦੀ ਹੈ, ਕੀ ਕਹੋਗੇ? ਕੋਈ ਨੌਕਰੀ ਚਾਹੀਦੀ ਹੈ, ਕੀ ਚਾਹੀਦਾ, ਕਿੱਦਾਂ ਦੀ ਮਦਦ ਚਾਹੀਦੀ ਹੈ?
Up up up
computer
ਹੂੰ
up up
ਸਿਲਾਈ, ਕੰਪਿਊਟਰ, ਨੌਕਰੀ ਛੋਟੀ ਜਿਹੀ ਮਿਲ ਜਾਵੇ ਕੋਈ,
ਨੌਕਰੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਕੋਈ ਮਿਲ ਜਾਵੇ, ਹਨਾ?
up
ਜ਼ਿਆਦਾ ਵੀ ਨਾ ਹੋਵੇ, ਚੱਲ ਛੋਟੀ ਜਿਹੀ, ਜਿਵੇਂ ਭੈਣਾਂ ਭਾਈਆਂ ਦੇ ਵਿੱਚ ਰਲ ਕੇ ਟਾਈਮ ਕੱਟੇ।
up up
ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਨੇ ਆਪਣੇ ਪੰਜਾਬ ਦੇ, ਬੜੇ ਇੱਕ ਕਹਿ ਲਈਏ ਨਾ ਪਹਿਲੀ ਵਾਰੀ ਇਸ ਤਰ੍ਹਾਂ ਦੇ ਮੁੱਖ ਮੰਤਰੀ ਸਾਹਿਬ ਆਏ ਨੇ ਜਿਹੜੇ ਗਰੀਬਾਂ ਦੀ ਬਾਂਹ ਫੜਦੇ ਨੇ, ਹਨਾ? ਆਪਣੀ ਵੀਡੀਓ ਜੇ ਉਹਨਾਂ ਤੱਕ ਪਹੁੰਚ ਜਾਂਦੀ ਹੈ ਜਾਂ ਉਹਨਾਂ ਦਾ ਕੋਈ ਇਸ ਸਮੇਂ ਦੇਖ ਰਿਹਾ ਹੋਊਗਾ, ਹੋ ਸਕਦਾ ਤੁਹਾਡੀ ਵੀ ਸੁਣੀ ਜਾਵੇ।
ਸੁਣ ਭਗਵੰਤ ਮਾਨ ਜੀ ਬਹੁਤ ਜ਼ਿਆਦਾ ਨੇੜੇ ਹੋ ਕੇ ਵੀ ਸੁਣ ਲੈਣ ਮੇਰੀ ਧੀ ਦੀ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ, ਮੇਰਾ ਬੱਚਾ ਕਿਸੇ ਟਿਕਾਣੇ ਲੱਗ ਜਾਵੇ, ਕਿਉਂਕਿ ਜਿੰਨੀ ਦੇਰ ਮੈਂ ਬੈਠੀ ਉਨੀ ਦੇਰ ਤਾਂ ਇਹਨੂੰ ਕੋਈ ਤਕਲੀਫ ਨਹੀਂ, ਇਸ ਤੋਂ ਬਾਅਦ ਹੁਣ ਕੀ ਪਤਾ ਹੁੰਦਾ ਕਿਸੇ ਵੀ।
ਹੂੰ ਹੂੰ
ਇਹ ਆਪਣੇ ਪੈਰਾਂ 'ਤੇ ਖੜ੍ਹੀ ਹੋਊ, ਹਰ ਇੱਕ ਭੈਣ ਭਾਈ ਵੀ ਨਾਲ ਲੱਗੂਗਾ, ਕੋਈ ਸਹਾਰਾ ਵੀ ਦਊਗਾ ਵੀ ਹਾਂ ਬੱਚਾ ਕੰਮ ਕਰਦਾ। ਪਰ ਅੱਜ ਤੱਕ ਮੈਂ ਕਿਸ ਤੋਂ ਮੰਗਿਆ ਤਾਂ ਹੈ ਨਹੀਂ ਸਹਾਰਾ। ਕੰਮ ਕਰਕੇ ਹੀ ਖਾਂਦੇ ਹਾਂ, ਥੋੜ੍ਹੀ ਖਾ ਲਓ, ਬਹੁਤੀ ਨਾ ਸੀ ਥੋੜ੍ਹੀ ਖਾਓ, ਪਰ ਰੋਟੀ ਤਾਂ ਰੱਬ ਦਿੰਦਾ, ਪਰ ਇਹਦਾ ਕੁਛ ਮਾੜਾ ਜਿਹਾ ਜਰੀਆ ਬਣਨਾ ਚਾਹੀਦਾ।
ਪ੍ਰੀਤ, ਮੰਮਾ ਨੂੰ ਬਹੁਤ ਟੈਨਸ਼ਨ ਹੈ ਤੁਹਾਡੀ, ਬਹੁਤ ਜ਼ਿਆਦਾ।
ਭਗਵੰਤ ਮਾਨ ਜੀ ਨੂੰ ਕਹੇ ਵੀ ਮੈਨੂੰ ਛੋਟੀ ਜਿਹੀ ਨੌਕਰੀ ਦੇ ਦਿਓ, ਤੁਹਾਡੇ ਘਰ 'ਚ ਕੋਈ ਵੀ ਘਾਟਾ ਨਹੀਂ ਗਾ, ਬਹੁਤ ਕੁਛ ਹੈ ਤੁਹਾਡੇ ਕੋਲੇ, ਜੇ ਛੋਟੀ ਜਿਹੀ ਵੀ ਨੌਕਰੀ ਇਹਨੂੰ ਦੇ ਦੇਣਗੇ, ਪਰਮਾਤਮਾ ਵੱਲੋਂ ਇਹਨਾਂ ਨੂੰ ਬਹੁਤ ਦੁਆਏ ਦਊਗੀ। ਵਧੀਆ ਵੀ ਮਹਾਰਾਜ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਜੇ ਮੇਰਾ ਬੱਚਾ ਟਿਕਾਣੇ ਲੱਗ ਜੂਗਾ। ਤਕਲੀਫ 'ਚ ਬਹੁਤ ਜ਼ਿਆਦਾ ਮੈਂ ਬਸ ਇੱਕ ਭੈਣ ਭਾਈ ਨੂੰ ਦੁੱਖ ਨਹੀਂ ਦੇਣਾ ਚਾਹੁੰਦੀ ਵੀ ਅਗਲਾ ਦੁਖੀ।
ਸਮਝ ਸਕਦੇ ਹਾਂ ਅਸੀਂ ਤੁਹਾਡੇ।
ਸਾਰੀ ਗੱਲ ਕਹਿੰਦੀ ਹਾਂ ਵੀ ਮੈਂ ਆਪਣੇ ਨਾਲ ਖੁਸ਼ ਹਾਂ, ਇਹਦੇ ਕੰਨੀ ਦੇਖ ਕੇ ਮੈਨੂੰ ਬਹੁਤ ਤਕਲੀਫ ਹੈ ਵੀ ਮੰਨ ਨਹੀਂ ਰਹੀ ਕਿਸੇ ਲੋਟ। ਬਹੁਤ ਭੈਣ ਭਾਈ ਮਨਾਉਂਦੇ ਆ, ਵੀ ਇੰਨੀ ਕੁ ਵੀ ਮੇਰੀ ਸੁਣ ਲੈਣ, ਇੰਨੀ ਕੁ ਮੇਰੀ ਉੱਥੇ ਤੱਕ ਆਵਾਜ਼ ਚਲੀ ਜਾਵੇ। ਭਗਵੰਤ ਮਾਨ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਮੇਰੀ ਮਾੜੀ ਜਿਹੀ ਸੁਣ ਲੈਣ।
ਬਿਲਕੁਲ ਜ਼ਰੂਰ ਸੁਣਨਗੇ, ਕਿਉਂਕਿ ਬਹੁਤ ਲੋਕਾਂ ਦੇ ਉਹਨਾਂ ਨੇ ਸਾਰ ਲਈ ਹੈ, ਤੁਹਾਡੀ ਵੀ ਜ਼ਰੂਰ ਸੁਣੀ ਜਾਊਗੀ।
ਹਾਂਜੀ, ਇੰਨੀ ਕੁ ਸੁਣ ਲੈਣ ਬਸ, ਮੇਰਾ ਬੱਚਾ ਟਿਕਾਣੇ ਲੱਗ ਜੂ।
ਕੀ ਗੱਲ ਹੋ ਗਈ? ਸੋ ਬੱਚੀ ਦੇ ਮਾਤਾ ਜੀ ਨੇ ਗੁਹਾਰ ਲਗਾਈ ਹੈ ਸੀਐਮ ਸਾਹਿਬ ਤੱਕ। ਅਗਰ ਇਸ ਸਮੇਂ ਭਗਵੰਤ ਮਾਨ ਸਾਹਿਬ ਖੁਦ ਦੇਖ ਰਹੇ ਹੋਣ ਇਹ ਵੀਡੀਓ ਜਾਂ ਉਹਨਾਂ ਦਾ ਕੋਈ ਨਜ਼ਦੀਕੀ ਇਹ ਵੀਡੀਓ ਦੇਖ ਰਿਹਾ ਹੋਵੇ, ਤਾਂ ਇਹ ਬੱਚੀ ਬਾਰੇ ਜ਼ਰੂਰ ਸਾਰ ਲਈ ਜਾਵੇ, ਕਿਉਂਕਿ ਬੱਚੀ ਕਾਫੀ ਜ਼ਿਆਦਾ ਜ਼ਰੂਰਤਮੰਦ ਹੈ। ਮਦਦ ਸਿਰਫ ਨੌਕਰੀ ਦੀ ਮਦਦ ਚਾਹ ਰਹੀ ਹੈ ਕਿ ਮੈਨੂੰ ਇੱਕ ਤਰਸ ਦੇ ਆਧਾਰ 'ਤੇ ਚਾਹੇ ਮੈਨੂੰ ਨੌਕਰੀ ਦਿੱਤੀ ਜਾਵੇ। ਤਾਂ ਹੁਣ ਇੱਥੇ ਗੱਲ ਇਹ ਮੁੱਕਦੀ ਹੈ ਕਿ ਇਹ ਸਾਰ ਕਿੰਨੀ ਜਲਦੀ ਸਰਕਾਰਾਂ ਤੱਕ ਪਹੁੰਚਦੀ ਹੈ, ਕਿੰਨੀ ਜਲਦੀ ਇਹਨਾਂ ਦੀ ਸਾਰ ਲਈ ਜਾਂਦੀ ਹੈ, ਇਹ ਹੁਣ ਦੇਖਣ ਵਾਲੀ ਗੱਲ ਰਹੂਗੀ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, daily post punjabi, ਖੰਨਾ।